ਦੱਸੂਗੀ ਦੱਸੂਗੀ ਮੈਂ।
ਤੂੰ ਕੌਣ ਹੈ? ਦੱਸ, ਤੂੰ ਕੌਣ ਹੈ, ਦੱਸ।
ਮੈਂ ਤੈਨੂੰ ਕਿਹਾ ਪੰਜ ਮਿੰਟ ਵੇਟ ਪੰਜ ਮਿੰਟ ਵੇਟ ਕਰ।
ਮੈਂ ਕਹਿੰਦਾ ਹੁਣ ਹੁਣੇ ਦੱਸ, ਮੈਂ ਬੈਠਾ। ਮੈਂ ਕਹਿੰਦਾ ਹੁਣੇ।
ਪੀ ਕੇ ਤੁਸੀਂ ਲੱਗਿਆ ਹੋਇਆ ਜਨਾਨੀ। ਤੂੰ ਇਹ ਜਨਾਨੀ ਦਾ ਗਲਤ ਕੰਮ ਕਰ।
ਯਾਰ ਸੁਣ, ਮੈਂ ਕਹਿੰਦਾ ਮੇਰੀ ਬਦਲੀ ਤੇ ਕਰਾ। ਉਹ ਸੁਣ, ਉਹ ਮੇਰੀ ਬਦਲੀ ਤੇ ਕਰਾ। ਉਹ ਮੈਂ ਸੁਣ, ਮੈਂ
ਮੇਰੀਆਂ ਪੰਜਾਹ ਜਨਾਨੀਆਂ ਇਕੱਠੀਆਂ ਹੋ ਜਾਣੀਆਂ ਇੱਥੇ। ਜਸ਼ਨ ਬੇਬੀ ਨੂੰ ਵੀ ਬੁਲਾ ਲਾ। ਸਾਰਿਆਂ ਨੂੰ ਬੁਲਾਓ, ਸਾਰੇ ਪੂਰਾ ਮਹੱਲੇ ਦੀਆਂ ਜਨਾਨੀਆਂ। ਮੇਰਾ ਫੋਨ ਫੜਾ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਪ੍ਰਵੀਨ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਜੀ, ਪੰਜ ਢੇਰਾ ਜਗਤਪੁਰਾ।
ਅੱਜ ਦਾ ਤੁਹਾਡਾ ਨਾਲ ਇੱਕ ਹੈਪਨ ਹੋਇਆ, ਪਤਾ ਲੱਗਾ ਵੀ ਤੁਹਾਨੂੰ ਕਿਸੇ ਪੁਲਿਸ ਚੌਂਕੀ ਇੰਚਾਰਜ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਹੈਗੀ ਆ। ਕੀ ਸਾਰਾ ਮਾਮਲਾ ਹੈਗਾ ਜੀ?
ਹਾਂਜੀ। ਸਰ ਦੇਖੋ, ਮੈਂ ਨਾ ਅਹ, ਰੋਜ਼ ਫਿਲੌਰ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਸਟੇਸ਼ਨ ਤੇ, ਮੇਰਾ ਰੋਜ਼ ਡੇਲੀ ਦਾ ਲੰਘਣਾ ਆ।
ਬੱਚੇ ਤੁਹਾਡੇ ਕਿੱਥੇ ਪੜ੍ਹਦੇ, ਫਿਲੌਰ?
ਹਾਂਜੀ, ਫਿਲੌਰ ਪੜ੍ਹਦੇ ਆ।
ਅੱਛਾ ਜੀ।
ਤੇ ਮੈਂ ਨਾ ਸਟੇਸ਼ਨ ਤੇ ਮੇਰਾ ਰੋਜ਼ ਡੇਲੀ ਦਾ ਰੂਟੀਨ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਆ।
ਅੱਛਾ ਜੀ।
ਤੇ ਮੈਂ ਜਾ ਰਹੀ ਸੀ ਤੇ ਇਹਨਾਂ ਨੇ ਮੈਨੂੰ ਰੋਕਤਾ।
ਓਕੇ।
ਹਾਂਜੀ, ਤੇ ਇਹ ਹੈਗੇ ਆਪਣੇ ਅਹ, ਆਪਣੇ ਰੇਲਵੇ ਸਟੇਸ਼ਨ ਦੇ ਇੰਚਾਰਜ।
ਪੁਲਿਸ ਚੌਂਕੀ
ਹਾਂਜੀ, ਪੁਲਿਸ ਚੌਂਕੀ ਦਾ, ਹਾਂਜੀ।
ਓਕੇ, ਨਾਂ ਨੂੰ ਪਤਾ ਕੀ ਹੈ?
ਹਾਂਜੀ, ਆਪਣੇ ਦੀਦਾਰ।
ਦੀਦਾਰ ਸਿੰਘ।
ਹਾਂਜੀ, ਦੀਦਾਰ ਸਿੰਘ।
ਅੱਛਾ ਜੀ।
ਹਾਂਜੀ, SHO ਆ। ਤੇ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਵਿਦਆਊਟ ਯੂਨੀਫਾਰਮ ਤੋਂ ਸੀ। ਉਹਨਾਂ ਨੇ ਮੇਰਾ ਰਾਸਤਾ ਰੋਕਿਆ ਤੇ ਮੈਂ ਮੈਂ ਪੁੱਛਿਆ, ਸਰ ਤੁਹਾਨੂੰ ਕੀ ਪ੍ਰੋਬਲਮ ਹੈ? ਤੇ ਉਹ ਕਹਿੰਦੇ ਵੀ ਤੂੰ ਇੱਥੇ ਕੀ ਕਰ ਰਹੀ ਆ? ਮੈਂ ਕਿਹਾ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੀ ਹਾਂ, ਮੇਰਾ ਰੂਟੀਨ ਦਾ ਰਾਸਤਾ ਆ। ਤੇ ਉਹਨਾਂ ਨੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਮੈਨੂੰ ਘੜੀਸ ਕੇ ਆਪਣੇ ਅੰਦਰ ਲੈ ਚਾਲਿਆ।
ਅੱਛਾ।
ਹਾਂਜੀ, ਤੇ ਉਹਨਾਂ ਨੇ ਮੈਨੂੰ ਟੱਚ ਕਰਨ ਟੱਚ ਕੀਤੇ ਤੇ ਉਹਨਾਂ ਨੇ ਮੇਰੇ ਨਾਲ ਬਹੁਤ ਬਦਤਮੀਜ਼ ਸਲੂਕ ਕੀਤੀ ਆ।
ਪਤਾ ਲੱਗਾ ਤੁਹਾਡੇ ਉਹਨੇ ਕੋਈ ਕੁੱਟਮਾਰ ਵੀ ਕੀਤੀ ਹੈ?
ਹਾਂਜੀ, ਉਹਨਾਂ ਨੇ ਮੇਰੇ ਮਾਰੇ ਵੀ ਆ, ਚਪੇੜ ਮਾਰੀ ਆ। ਹਾਂਜੀ।
ਚਪੇੜਾਂ ਮਾਰੀਆਂ ਤੁਹਾਡੇ?
ਹਾਂਜੀ, ਚਪੇੜਾਂ ਮਾਰੀਆਂ ਆ।
ਖਿੱਚ ਖਿੱਚ ਵੀ ਹੋਈ?
ਹਾਂਜੀ, ਖਿੱਚ ਧੂ ਵੀ ਹੋਈ ਆ। ਤੇ ਉਹਨਾਂ ਨੂੰ ਮੈਂ ਮੈਂ ਉਹ ਬਹੁਤ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਬਚਾਉਣ ਤੇ ਆ- ਆਂਢ ਗੁਆਂਢ ਫਿਰ ਸਾਰੇ ਆ ਗਏ ਆ ਜਿਨ੍ਹਾਂ ਨੇ ਮੈਨੂੰ ਦੇਖਿਆ ਤੇ ਬਚਾਉਣ ਵਾਸਤੇ, ਤੇ ਉਹਨਾਂ ਨੇ ਫਿਰ ਵੀ ਸਾਰਿਆਂ ਨੂੰ ਗਾਲਾਂ ਕੱਢੀਆਂ। ਫਿਰ ਮੈਂ ਹਾਰ ਕੇ ਆਪਣੀ ਫੈਮਿਲੀ ਨੂੰ ਬੁਲਾਇਆ ਫੋਨ ਕਰਕੇ ਤੇ ਫਿਰ ਮੇਰੀ ਫੈਮਿਲੀ ਪਹੁੰਚੀ। ਤੇ ਹਾਂਜੀ, ਤੇ ਉਸ ਤੋਂ ਬਾਅਦ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢਣ ਰਹੇ ਨੇ ਉਹ।
ਓਕੇ।
ਹਾਂਜੀ।
ਜਿਹੜਾ ਜਿਹੜਾ ਕੱਪੜਿਆਂ ਤੋਂ ਬਾਹਰ ਤੁਰਿਆ ਫਿਰਦਾ, ਅੰਡਰਵੀਅਰ ਤੇ ਬਨੈਣਾ?
ਹਾਂਜੀ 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 ਤੇ ਇਸ ਟਾਈਮ ਨਾ ਉਹ ਡਿਊਟੀ ਤੇ ਆ ਤੇ ਨਾ ਉਹ ਵਿਦ- ਅਹ ਆਪਣੇ ਯੂਨੀਫਾਰਮ 'ਚ ਆ।
ਓਕੇ।
ਹਾਂਜੀ, ਤੇ ਉਹ ਆਪਣੇ ਮਤਲਬ ਐਨ ਟੱਲੀ ਅਹ ਮਤਲਬ ਡਰਿੰਕ ਕੀਤੀ ਹੋਈ ਆ। ਹਾਂਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੈਂ ਉਹਨਾਂ ਤੇ ਸਖਤ ਕਾਰਵਾਈ ਕਰਾਉਣਾ ਚਾਹੁੰਦੀ ਆ। ਹਾਂਜੀ, ਉਹਨਾਂ ਨੂੰ ਦਿੱਤੀ ਜਾਵੇ। ਹਾਂਜੀ, ਉਹ ਮੇਰੇ ਨਾਲ ਬਹੁਤ ਬਹੁਤ ਜ਼ਿਆਦਾ।
ਕੀ ਗੱਲਬਾਤ ਹੋਈ ਹੈ ਤੁਹਾਡੀ?
ਅੱਛਾ।
ਕੀ ਨਾਂ ਹੈ ਤੁਹਾਡਾ?
ਇੱਕ ਲੇਡੀ, ਮੈਂ ਸਬ ਇੰਸਪੈਕਟਰ ਦੀਦਾਰ ਸਿੰਘ।
ਹਾਂਜੀ।
ਚੌਂਕੀਦਾਰ ਫਿਲੌਰ।
ਹਾਂਜੀ।
ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ।
ਜੀ।
ਲੇਡੀ ਫੋਨ ਫੋਨ ਤੇ ਗੱਲ ਕਰ ਰਹੀ ਸੀ।
ਜੀ।
ਠੀਕ ਆ।
ਫੋਨ ਤੇ ਗੱਲ ਕਰਦੀ, ਮੈਨੂੰ ਅੱਛਾ ਨੀ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਠੀਕ ਆ।
ਫਿਰ ਮੈਂ ਉਹਨੂੰ ਪੁੱਛਿਆ, ਉਹ ਥੋੜਾ ਹੋਰ
ਨਹੀਂ ਸਰ, ਤੁਹਾਨੂੰ ਕਿਉਂ ਨਹੀਂ ਇਹਨਾਂ ਗੱਲ ਕਰੀ, ਤੁਹਾਨੂੰ ਕਿਉਂ ਅੱਛਾ ਕਿਉਂ ਨਹੀਂ ਲੱਗਾ? ਫੋਨ ਤਾਂ ਕਿਸੇ ਨੇ ਆਪਣੇ ਘਰਦਿਆਂ ਵੀ ਗੱਲ ਕਰ ਸਕਦੀ, ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ?
ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਉਹਦੇ ਫੋਨ 'ਚ? ਤੁਸੀਂ ਇੰਟਰਫੇਅਰ ਨਹੀਂ ਨਹੀਂ ਸਰ, ਤੁਹਾਡਾ ਕੀ ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਇੰਟਰ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ?
ਉਹ ਸੁਣ- ਸੁਣ, ਸੁਣ,
ਤੁਹਾਡੇ ਕੋਲ ਕੀ ਅਧਿਕਾਰ ਆ?
ਉਹਦਾ ਬ- ਬੰਦਾ ਗਿਆ ਹੋਇਆ ਬਾਹਰ।
ਕਿਹਦਾ? ਚਾਹੇ ਬਾਹਰ ਗਿਆ ਹੋਵੇ, ਚਾਹੇ ਨਾ ਗਿਆ ਹੋਵੇ, ਤੁਸੀਂ ਕੀ ਲੈਣਾ ਉਤੋਂ?
ਹਾਂ।
ਤੁਸੀਂ ਕੀ ਲੈਣਾ ਸੀ?
ਜੋ ਮਰਜ਼ੀ ਕਰੀ ਜਾ।
ਹਾਂ, ਤੁਹਾਡਾ ਕੀ ਅਧਿਕਾਰ ਆ?
ਜੋ ਮਰਜ਼ੀ ਜੋ ਮਰਜ਼ੀ-
ਤੁ- ਤੁਸੀਂ ਚੌਂਕੀ ਤੁਸੀਂ ਚੌਂਕੀ ਇੰਚਾਰਜ ਆ।
ਰੋਡ ਤੇ ਜਾ ਰਹੀ ਸੀ, ਰੋਡ ਤੇ ਜਾ ਰਹੀ ਸੀ, ਤੁਹਾਡਾ ਵਿੱਚ
ਰੋਡ ਨਹੀਂ ਹੈ ਮੇਰਾ ਇੱਥੇ।
ਸਰ, ਉਹ ਕ੍ਰਾਈਮ ਕਰਦੀ ਸੀ ਕੋਈ ਉਹ?
ਯਾਰ, ਫੋਨ ਤੇ ਗੱਲ ਕਰਦੇ।
ਨਹੀਂ, ਗੱਲ ਕਰ, ਤੁਸੀਂ ਤੁਸੀਂ ਇੰਟਰਵਿਊ ਕਿਉਂ ਕੀਤਾ?
ਨਾਲ ਦਖਲਅੰਦਾਜ਼ੀ ਤੁਹਾਡੇ ਨਾਲ ਤੁਹਾਡੇ ਨਾਲ ਉਹਦੀ ਦਖਲਅੰਦਾਜ਼ੀ ਫੋਨ ਦਾ ਕੀ?
ਮੈਂ ਤਾਂ ਜਾਣਦੀ ਨਹੀਂ ਉਹਨੂੰ।
ਕਿਉਂ ਫੇਰ ਇੰਟਰਵਿਊ ਕਿਉਂ ਕੀਤਾ?
ਤੇ ਤੁਸੀਂ ਉਹਨਾਂ ਨੂੰ ਮੈਸੇਜ
ਤੁਸੀਂ ਕਿਉਂ ਇੰਟਰਫੇਅਰ ਤੁਸੀਂ ਬਦਤਮੀਜ਼ੀ ਕਿਉਂ ਕੀਤੀ ਤੁਸੀਂ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ। ਹੈਲੋ, ਹੈਲੋ, ਹੈਲੋ। ਮੈਂ ਫੋਨ ਬਾਰੇ ਪੁੱਛਿਆ ਕੱਲਾ, ਹੋਰ ਪੁੱਛਿਆ।
ਤੁਸੀਂ ਹਾਂਜੀ। ਕਿਉਂ ਕਿਉਂ?
ਯਾਰ, ਫੋਨ
ਧੱਕੇ ਨਾਲ-
ਨਹੀਂ ਕਿਉਂ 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 ਪੁੱਛ ਸਕਦੇ ਤੁਸੀਂ ਧੱਕੇ ਨਾਲ?
ਪੁੱਛ ਸਕਦਾ ਯਾਰ।
ਕਿਉਂ? ਤੁਸੀਂ ਵੀ ਲੇਡੀ ਨੂੰ ਅੰਦਰ ਫੜ ਕੇ ਰੱਖਿਆ ਤੁਸੀਂ ਅੰਦਰ ਖਿੱਚ ਕੇ।
ਖਿੱਚ ਕੇ ਅੰਦਰ ਖੜੇ?
ਹਾਂ, ਤੁਸੀਂ ਖੜੇ ਆ, ਤੁਸੀਂ ਚਪੇੜਾਂ ਵੀ ਮਾਰੀਆਂ ਉਹਦੇ ਲੇਡੀ ਦੇ।
ਅੱਛਾ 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 ਅੱਛਾ। ਉਹ ਆਓ ਇੱਧਰ ਆਓ ਸਾਰੇ, ਆਓ ਸਾਰੇ ਟੱਬਰ ਹੀ ਆਓ ਇੱਧਰ।
ਆ ਜਾਓ, ਸੱਦ ਲਓ ਨਾ, ਸੱਦੋ ਸਾਰਾ, ਸੱਦੋ। ਸੱਦੋ।
ਤੁਸੀਂ ਡਿਊਟੀ ਅਫਸਰ ਹੋ ਕੇ
ਤੁਸੀਂ ਤੁਸੀਂ ਵਿਦਆਊਟ ਵਰਦੀ ਤੁਸੀਂ ਵਿਦਆਊਟ ਵਰਦੀ ਜਾ ਕੇ ਤੁਸੀਂ ਚੇਅਰ ਤੇ ਬੈਠੇ ਆ।
ਸਟੈਪ ਕਰ ਰਹੇ ਆ, ਕੀ ਮ- ਚੰਗੀ ਗੱਲ?
ਸਾਡੇ ਤੋਂ ਉਹ ਵੀ ਵੀਡੀਓ ਬੈਠੇ, ਸਾਡੇ ਤੋਂ ਵੀਡੀਓ ਹੈਗੀ ਆ। ਵਿਦਆਊਟ ਵਰਦੀ ਤੁਸੀਂ ਜਾ ਕੇ, ਤੁਸੀਂ ਔਨ ਡਿਊਟੀ ਬੈਠੇ, ਚੇਅਰ ਤੇ ਜਾ ਕੇ ਬੈਠੇ ਹੋ, ਕੀ ਮਾਮਲਾ ਸਾਰਾ?
ਅੱਛਾ ਅੱਛਾ।
ਜੇ ਤੁਸੀਂ ਡਿਊਟੀ ਔਨ ਨਹੀਂ ਹੈਗੇ, ਤੁਸੀਂ ਵਿਦਆਊਟ ਵਰਦੀ ਤੋਂ ਕਿੱਦਾਂ ਬੈਠੇ? ਤੁਸੀਂ ਚੇਅਰ ਤੇ ਕਿਉਂ ਜਾ ਕੇ ਬੈਠੇ ਤੁਸੀਂ?
ਨਹੀਂ, ਤ- ਤੁਹਾਨੂੰ ਨਹੀਂ ਪਤਾ ਵੀ ਐਸਐਚਓ ਤੋਂ ਐਸਐਚਓ ਇੰਚਾਰਜ ਇੰਚਾਰਜ ਹੁੰਦਾ?
ਤੇ ਵਿਦਆਊਟ ਵਰਦੀ ਬਹਿਣਾ ਸਰ ਜਾ ਕੇ?
ਯਾਰ, ਕੁਆਟਰ ਮੇਰੇ ਕੁਆਟਰ।
ਕਿਉਂ? ਸਰ, ਤੁਸੀਂ ਮੇਰੀ ਨਾ ਕੁਆਟਰ, ਤੁਸੀਂ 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 ਦਫ਼ਤਰ ਜਾ ਕੇ ਬੈਠੇ ਹੋ ਆਪਣੇ ਵਿਦਆਊਟ ਵਰਦੀ।
ਮੈਂ ਕੁਆਟਰ 'ਚ ਬੈਠਾ।
ਚਲੋ ਕੋਈ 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 ਚੱਕਰ ਵਾਲੀ ਗੱਲ ਨਹੀਂ ਸਰ, ਉਹ ਸਾਡੇ ਕੋਲ ਵੀਡੀਓ ਹੈਗੀ ਆ, ਬਸ ਉਹ ਬੈਠਿਆਂ ਦੀ ਉੱਥੇ ਚੇਅਰ ਤੇ।
ਜੋ ਮਰਜ਼ੀ ਕਰ ਲਈ ਯਾਰ।
ਤੁਸੀਂ ਉਹ ਲੇਡੀ ਨਾਲ ਕਿਉਂ ਬਦਤਮੀਜ਼ੀ ਕੀਤੀ? ਉਹ ਫੋਨ ਸੁਣਦੀ ਸੀ, ਉਹਦਾ ਉਹਦਾ ਕੋਈ ਆਪਣਾ ਮੈਟਰ ਹੋ ਸਕਦਾ।
ਅੱਛਾ।
ਤੁਸੀਂ ਕਿਉਂ ਬਦਤਮੀਜ਼ੀ ਕੀਤੀ ਉਹਨਾਂ ਨਾਲ?
ਅੱਛਾ ਅੱਛਾ।
ਤੁਸੀਂ ਕਿਉਂ ਬਦਤਮੀਜ਼ੀ ਕੀਤੀ?
ਮੈਂ ਤਾਂ ਇਹੀ ਪੁੱਛਿਆ ਵੀ ਬੀਬਾ ਕਿਹਦੇ ਨਾਲ ਗੱਲ ਕਰਦੀ?
ਕਿਉਂ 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 ਸਰ?
ਕਿਉਂ ਤਾਂ ਲੜਾਈ ਹੁੰਦੀ ਆ?
ਕਿਉਂ?
ਕਿਉਂ ਲੜਦਾ ਮੇਰੇ ਨਾਲ ਤੂੰ?
ਹਾਂ, ਮੈਂ ਲੜਨ ਦੀ ਨਹੀਂ ਗੱਲ ਕਰਦਾ ਮੈਂ। ਤੁਸੀਂ ਇੰਟਰਵਿਊ ਕਿਉਂ ਕੀਤਾ ਉਹਦੇ ਫੋਨ 'ਚ?
ਯਾਰ, ਫਿਰ ਪਤਾ ਹੀ ਨਾ ਯਾਰ, ਅਸੀਂ ਪੁਲਿਸ ਅਫਸਰ ਹਾਂ, ਹਰ ਅੱਖ ਸਾਡੀ ਸਾਫ਼।
ਨਾਲੇ ਤੁਸੀਂ ਕਹਿੰਦੇ ਮੈਂ ਔਨ ਡਿਊਟੀ ਨਹੀਂ ਹੈਗਾ, ਫਿਰ ਤੁਸੀਂ ਪੁੱਛਿਆ ਕਿਉਂ?
ਯਾਰ, ਪੁਲਿਸ ਅਫਸਰ ਹੀ ਪੁਲਿਸ ਅਫਸਰ।
ਮੈਂ ਕਿਉਂ? ਜਦ ਬੰਦਾ ਆਫ ਡਿਊਟੀ ਹੁੰਦਾ, ਪੁਲਿਸ ਅਫਸਰ ਨਹੀਂ ਹੁੰਦਾ ਉਹ।
ਉਹ ਯਾਰ, ਮੀਟਿੰਗ।
ਨੋ ਨੋ ਸਰ, ਤੁਸੀਂ you are wrong sir. ਜਾਂ ਤੁਸੀਂ ਨਾ, ਨੋ ਨੋ ਨੋ, ਤੁਸੀਂ you are wrong sir.
I am right.
ਤੁਸੀਂ ਜਾਂ ਤੁਸੀਂ ਆਫ ਡਿਊਟੀ ਹੈਗਾ, ਤੁਸੀਂ ਕਿਸੇ ਦੀ ਗੱਲ ਤੋਂ ਇੰਟਰਫੇਅਰ ਕਰਦੇ ਹੋ।
ਹਾਂ, ਮੀਟਿੰਗ ਕੀ ਹੁੰਦੀ ਹੈ?
ਚਲੋ ਤੁਸੀਂ ਤੁਸੀਂ ਮੇਰੀ ਗੱਲ ਸੁਣੋ ਸਰ, ਤੁਸੀਂ ਉਹਨੂੰ ਲੇਡੀਜ਼ ਨੂੰ ਅੰਦਰ ਕਿਉਂ ਲਗਾਇਆ ਖਿੱਚ ਕੇ?
ਇਹ ਦੱਸੋ, ਮੀਟਿੰਗ ਕੀ ਹੁੰਦੀ?
ਤੁਸੀਂ ਅੰਦਰ ਕਿਉਂ ਲਗਾਇਆ ਖਿੱਚ ਕੇ ਲੇਡੀਜ਼ ਨੂੰ?
ਹੈ? ਅੰਦਰ ਗਈ ਸੀ ਇਹ?
ਉਹ ਪੁੱਛੋ, ਮੈਂ ਦੱਸਦੀ ਆ ਵੀ ਮੈਨੂੰ ਖਿੱਚ ਕੇ ਲਗਾਇਆ, ਉਹਦੇ ਝੀਟਾਂ ਲੱਗੀਆਂ ਕੁੜੀ ਦੇ ਤੇ।
ਦੱਸ, ਹਾਂ, ਦੱਸੋ ਕਿੱਥੇ ਟ੍ਰੀਟ ਚੱਲਦੀ ਹੈ ਉਹਦਾ?
ਤੁਹਾਡੇ ਕੋਲ-
ਕਰਾਓ ਨਾਲ ਪਹਿਲਾਂ ਫੇਰ ਗੱਲ ਕਰੋ। ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ ਵੀ, ਫੋਨ ਕਿਹਨੂੰ ਕਰਦੀ ਹੈ?
ਕਿੱਦਾਂ ਜੀ? ਕੀ ਕਰੋ, ਕੀ ਕਰੋ ਜੀ?
ਫੋਨ ਕਿਹਨੂੰ ਕਰਦੀ ਹੈ ਤੂੰ?
ਸਰ, ਤੁਹਾਡੇ ਕੋਲ ਕੀ ਰਾਈਟ ਆ ਦੱਸੋ? ਤੁਹਾਡੇ ਕੋਲ ਰਾਈਟ ਹੈਗਾ ਤਾਂ ਬਸ ਬਸ ਚਲ ਇਹਨਾਂ ਦੱਸ ਦਿਓ ਤੁਸੀਂ।
ਤੁਹਾਡੇ ਕੋਲ ਰਾਈਟ ਹੈਗਾ ਮੇਰੇ?
ਹਾਂਜੀ ਹੈਗਾ। ਜੇ ਤੁਹਾਡੇ ਤੇ ਜੇ ਤੁਹਾਡੇ ਤੇ ਇਲਜ਼ਾਮ ਲੱਗੇ ਆ ਤਾਂ ਅਸੀਂ ਤੁਹਾਨੂੰ ਪੁੱਛਣ ਆਏ ਆ।
ਉਹ ਚੱਲ ਠੀਕ, ਕੋਈ ਨੀ।
ਜੇ ਤੁਹਾਡੇ ਕੋਲ ਇਲਜ਼ਾਮ ਲੱਗੇ ਆ ਤੁਹਾਡੇ ਤੇ ਸਰ।
ਜਿਹੜੀ ਮੈਂ ਗੱਲ ਕਹਿਤੀ ਕਹਿਤੀ, ਮੈਂ ਨੈਕਸਟ ਅਫਸਰ ਨੂੰ ਦੱਸ ਦਾਂਗਾ ਜਾ ਕੇ, ਹੋਰ ਦੱਸ।
ਉਹ ਦੱਸਣਾ, ਅਸੀਂ ਆਪ ਹੀ ਪੁੱਛ ਲੈਣਾ। ਤੁਸੀਂ ਨਹੀਂ ਦੱਸਣਾ।
ਉਹ ਯਾਰ, ਤੂੰ ਕੌਣ ਆ? ਮੈਂ ਆਪੇ ਦੱਸ ਦੂੰ।
ਸਰ ਸਾਰਾ ਅਸੀਂ ਪੁੱਛ ਲੈਣਾ।
ਮੈਂ ਆਪੇ ਯਾਰ, ਤੂੰ ਪੁੱਛਣਾ ਮੈਨੂੰ।
ਮੈਂ ਕਿਹਾ ਸਰ, ਅਸੀਂ ਡੀਐਮ ਅਸੀਂ ਡੀਐਮ ਸਾਹਿਬ ਨਾਲ ਸਰ ਸਰ, ਮੈਂ ਕਿਹਾ ਡੀਐਮ ਸਾਹਿਬ ਨਾਲ ਅਸੀਂ ਹੁਣੇ ਹੀ ਗੱਲ ਕਰ ਲੈਣੀ ਫਿਰੋਜ਼ਪੁਰ ਸਾਹਿਬ, ਜਿਹੜਾ ਤੁਸੀਂ ਇੱਥੇ ਚੌਂਕੀ ਚ ਲਾਇਆ, ਬਦਤਮੀਜ਼ੀ ਕਰ ਰਿਹਾ।
ਯਾਰ, ਤੂੰ ਤੂੰ ਪੁੱਛ ਨਹੀਂ ਸਕਦਾ। ਯਾਰ, ਮੈਂ ਐਸਐਚਓ ਲੱਗਿਆ ਆਇਆ ਹੁਣ।
ਮੈਂ ਕਹਿੰਦਾ- ਮੈਂ ਕਹਿੰਦਾ ਸਰ, ਮੈਂ ਤੁਹਾਡੀ ਗੱਲ ਮੰਨਦਾ, ਲੇਕਿਨ SHO ਹੁੰਦਾ ਸਰ ਰੱਖਿਆ ਵਾਸਤੇ, ਠੀਕ ਹੈ ਨਾ?
ਮੈਂ ਕਿਹੜੇ ਸਿਆਪੇ? ਮੇਰੀ ਸੇਫਟੀ ਬਦਲੀ। ਅੱਛਾ ਅੱਛਾ।
ਮਤਲਬ ਇਹ ਨਹੀਂ ਵੀ ਤੁਸੀਂ ਲੇਡੀ ਨਾਲ ਬਦਤਮੀਜ਼ੀ ਕਰੋ ਤੁਸੀਂ।
ਆ ਜਿਹੜੇ ਐਲੀਗੇਸ਼ਨ ਲੱਗ ਰਿਹਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੱਸੋ, ਹੁਕਮ ਕਰੋ ਕੀ।
ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਆ, ਕੀ ਤੁਹਾਡਾ ਪੱਖ ਹੈ?
ਇੱਕ ਫੋਨ ਕਰਨਾ ਉਹ ਅੱਛੀ ਗੱਲ ਆ।
ਹਾਂਜੀ, ਤੁਸੀਂ ਨਹੀਂ ਕਰਦੇ?
ਮੈਂ ਯਾਰ, ਮੈਂ ਡਿਊਟੀ ਅਫਸਰ ਹਾਂ।
ਤੁਸੀਂ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਨਹੀਂ ਕਰਦੇ? ਸਾਰਾ ਡਿਊਟੀ ਅਫਸਰ ਮਤਲਬ ਤੁਸੀਂ ਕਿਸੇ ਦੀ ਤੁਸੀਂ ਪ੍ਰਾਈਵੇਟ ਲਾਈਫ 'ਚ ਕਿਸੇ ਦੀ ਇੰਟਰਫੇਅਰ ਕਰੋਗੇ?
ਮੈਂ ਡਿਊਟੀ ਪੁੱਛ ਸਕਦਾ ਨਾਲ। ਕੀ ਕੀ?
ਕਿਸੇ ਦੀ ਪ੍ਰਾਈਵੇਟ ਲਾਈਫ ਵਿੱਚ ਇੰਟਰਫੇਅਰ ਕਰੋਗੇ ਜੇ ਤੁਸੀਂ ਡਿਊਟੀ ਡਿਊਟੀ ਅਫਸਰ ਦਾ?
ਅੱਛਾ।
ਦੱਸੋ।
ਪ੍ਰਾਈਵੇਟ ਲਾਈਫ ਨਹੀਂ, ਪੁਲਿਸ ਕਾ ਪੁਲਿਸ ਪੁਲਿਸ ਕਾ ਵਾਸਤੇ ਹੁੰਦੀ ਹੈ?
ਉਹ ਤਾਂ ਉਹ ਸਾਰਾ EMPLOYEES ਆ ਤੁਹਾਡੀ ਉਹ।
ਉਹ ਪੁਲਿਸ ਕਾ ਵਾਸਤੇ ਹੁੰਦੀ ਹੈ?
ਸਾਰਾ ਤੁਹਾਡੀ EMPLOYEES ਆ, ਤੁਹਾਨੂੰ ਉੱਤੇ ਸ਼ੱਕ ਸੀ ਕੋਈ?
ਮੈਂ ਕਹਿੰਦਾ ਸ਼ੇਰ ਬੱਗੋ, ਪੁਲਿਸ ਕਾ ਵਾਸਤੇ ਹੁੰਦੀ ਹੈ?
ਸਾਰਾ ਉੱਤੇ ਤੁਹਾਨੂੰ ਸ਼ੱਕ ਸੀ ਕੋਈ ਕ੍ਰਾਈਮ ਕੀਤਾ ਉਹਨੇ ਲੇਡੀ ਨੇ?
ਉਹ ਪੁਲਿਸ ਕਾ ਪੁਲਿਸ ਕਾ ਵਾਸਤੇ ਹੁੰਦੀ ਹੈ?
ਸਾਰਾ ਉਹਨੇ ਕੋਈ ਕ੍ਰਾਈਮ ਕੀਤਾ ਲੇਡੀ ਨੇ?
ਮੈਂ ਇਹ ਦੱਸੋ, ਪੁਲਿਸ ਕਾ ਵਾਸਤੇ ਹੁੰਦੀ ਹੈ?
ਮੇਰਾ ਮੈਂ ਕਹਿੰਦਾ ਜੀ, ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਉਹਨੇ ਕ੍ਰਾਈਮ ਕੀਤਾ ਲੇਡੀ ਨੇ ਕੋਈ?
ਮੈਨੂੰ ਨਹੀਂ ਪਤਾ, ਮੈਂ ਕਹਿੰਦਾ ਵੀ ਉਹ- ਉਹ- ਉਹ ਪੁਲਿਸ ਕਾ ਵਾਸਤੇ ਹੁੰਦੀ ਹੈ?
ਮੈਂ ਤੁਹਾਡੀ ਗੱਲ ਨਾਲ ਮੰਨਦਾ ਸਰ, ਅਸੀਂ ਵੀ ਰੋਜ਼ ਪੁਲਿਸ ਤੇ ਰਹੀਦਾ, ਸਾਨੂੰ ਪਤਾ ਹੈ।
ਹੂੰ।
ਜੇ ਉਹਨੇ ਕੋਈ ਕ੍ਰਾਈਮ ਕੀਤਾ।
ਮੈਨੂੰ ਪਤਾ ਤੂੰ ਮੈਨੂੰ ਪਤਾ ਤੂੰ ਵੀ ਸਭ ਸਭ ਖੇਡਾਂ ਜਾਣਦਾ।
ਮੈਂ ਖੇਡਾਂ ਨਹੀਂ ਜਾਣਦਾ ਸਰ।
ਐਨੀ ਬਾਡੀ ਜੋ ਬਸ ਬਸ
ਚਲੋ ਸਰ ਠੀਕ ਆ ਸਰ, ਅਸੀਂ ਇਹ ਪੁੱਛਦੇ ਆ ਵੀ ਜੇ ਤੁਸੀਂ ਉਹ ਲੇਡੀ ਤੁਹਾਡੀ EMPLOYEES ਨਹੀਂ ਹੈਗੀ, ਸਿਵਲੀਅਨ ਹੈਗੀ ਆ, ਤੁਸੀਂ ਉਹਨੂੰ ਕਿਉਂ ਇੰਟਰਫੇਅਰ ਕੀਤਾ ਉਹਦੀ ਲਾਈਫ ਵਿੱਚ? ਮੈਂ ਕਿਹਾ ਉਹਦੀ ਲੈ- ਉਹ ਜੇ ਫੋਨ ਸੁਣਦੀ, ਤੁਸੀਂ ਇੰਟਰਵਿਊ ਕਿਉਂ ਕੀਤਾ? ਉਹ ਜਿੰਨਾ ਮਰਜ਼ੀ ਫੋਨ ਕਰੇ।
ਤੁਸੀਂ ਐ ਕਰੋ, ਹੈਲੋ, ਐ ਕਰੋ, ਉਹਦਾ ਫੋਨ ਕੱਢੋ ਹੁਣ।
ਹਾਂ, ਕਿਹਦਾ ਸਰ?
ਫੋਨ ਲਾਓ ਕੁੜੀ ਦਾ।
ਅਸੀਂ ਕਿਉਂ ਫੜੀ ਉਹਦਾ ਫੋਨ?
ਯਾਰ, ਮੈਂ ਫੜਾ, ਮੈਂ ਪੁਲਿਸ ਅਫਸਰ ਹਾਂ।
ਕਿਉਂ?
ਅਫਸਰ ਹਾਂ ਮੈਂ ਬਸ।
ਕਿਉਂ ਤੁਹਾਨੂੰ ਕੀ ਉਹ ਕ੍ਰਾਈਮ ਕੀ ਕਰਦੀ ਸੀ ਉਹ?
ਯਾਰ,
ਕੀ ਕ੍ਰਾਈਮ ਕੀ ਕੀਤਾ ਉਹਨੇ, ਦੱਸੋ?
ਜਿਹੜੀ ਚੋਰੀ ਫੜਨੀ, ਕਿਉਂ ਫੜਦੇ ਆ ਅਸੀਂ ਇਸ?
ਸਰ, ਕ੍ਰਾਈਮ ਉਹਨੇ ਕੀ ਕੀਤਾ ਮੈਨੂੰ ਇਹ ਦੱਸੋ।
ਉਹ ਕਾਕਾ, ਇੱਥੇ ਚੋਰੀ ਫੜੀ ਜਾਂਦੀ ਹੋ ਤਾਂ।
ਸਰ, ਉਹ ਇੱਥੇ ਦੀ ਰਹਿਣ ਵਾਲੀ ਆ, ਰੋਜ਼ ਬੱਚੇ ਲੈ ਕੇ ਜਾਂਦੀ ਆ, ਠੀਕ ਆ ਨਾ?
ਹਾਂ, ਬੱਚੇ ਲੈ ਕੇ ਜਾਂਦੀ ਆ, ਬੱਚੇ ਲੈ ਕੇ ਆਈ ਆ, ਹਾਂ।
ਤੁਸੀਂ ਹਰ ਤੁਸੀਂ ਹਰ ਰੋਜ਼ ਦੇਖਦੇ ਆ ਬੱਚੇ ਉਹਦੇ ਨਾਲ ਆ, ਠੀਕ ਆ ਨਾ?
ਹਾਂ, ਹੂੰ। ਨਾਲ ਨਹੀਂ ਹੈ ਉਹਦੇ।
ਤੇ ਤੁਸੀਂ ਉਹਨਾਂ ਬਦਤਮੀਜ਼ੀ ਕਰਦੇ ਹੋ।
ਹੂੰ।
ਤੁਹਾਡੇ ਬਾਕੀ ਉਹ EMPLOYEES ਵੀ ਹੈਗੇ ਹੀ ਆ ਨਾ।
ਅੱਛਾ।
ਜੇ ਤੁਸੀਂ ਐਸ ਚ ਲੱਗੇ ਆ, ਤੁਸੀਂ ਰੱਬ ਬਣ ਗਏ ਤੁਸੀਂ ਕਿਤੇ?
ਮੈਂ ਕਹਿੰਦਾ ਤੂੰ ਰੱਬ ਲੱਗਿਆ ਫੇਰ ਫਿਰ ਤੂੰ ਵੱਟ ਤੂੰ ਕੌਣ ਆ ਦੱਸ ਲੈ ਮੈਨੂੰ ਕਹਿਣ ਵਾਲਾ?
ਮੈਂ ਮੈਂ ਰੱਬ ਨਹੀਂ ਲੱਗਾ, ਤੁਸੀਂ ਤੁਸੀਂ ਰਹੋਗਾ ਸਰ। ਸਰ ਮ- ਕਿਉਂ ਨਹੀਂ ਕਹਿ ਸਕਦੇ ਤੁਸੀਂ? ਮਤਲਬ ਤੁਸੀਂ ਜਿੰਨਾ ਮਰਜ਼ੀ ਬਦਤਮੀਜ਼ੀ ਕਰੋਗੇ ਤੇ ਤੁਸੀਂ ਐਸ ਤੁਸੀਂ ਐਸ ਚ ਲੱਗ ਕੇ ਤੁਸੀਂ ਜਿੰਨਾ ਮਰਜ਼ੀ ਬਦਤਮੀਜ਼ੀ ਕਰੋਗੇ ਤੁਸੀਂ।
ਉਹ ਨਹੀਂ ਬੇਟੇ, ਮੈਂ ਮੈਂ ਤਾਂ ਇਹ ਇਹ ਗੱਲ ਕਰਦਾ। ਕਿਉਂ, ਅਸੀਂ ਉਹ ਕਰੀਏ? ਅਸੀਂ ਤਾਂ ਚੋਰੀ ਚੋਰੀ ਫੜਨ ਵਾਸਤੇ ਸਾਨੂੰ ਲ- ਸੈੱਪ ਲੱਭਣੇ ਪੈਣੇ ਸਾਨੂੰ।
ਤੁਸੀਂ ਤੁਸੀਂ ਇੰਟਰਫੇਅਰ ਕੀਤਾ ਨਹੀਂ ਕਦੇ ਫੋਨ ਸੁਣਦੀ, ਜੇ ਬਦਤਮੀਜ਼ੀ ਕੀਤੀ ਤੁਸੀਂ, ਮੰਨਦੇ ਆ ਚੀਜ਼ ਨੂੰ।
ਉਹ ਸੌੜ ਸੌੜ ਸੌੜਾ ਪਹਿਲਾਂ ਚੋਰੀ ਫੜਨ ਵਾਸਤੇ ਸਾਨੂੰ ਸਾਰਾ ਕੁਝ ਲੱਭਣਾ ਪੈਂਦਾ ਨਾਲ।
ਕਿੱਦਾਂ ਜੀ?
ਚੋਰੀ ਲੱਭਣ ਵਾਸਤੇ ਮੈਨੂੰ ਸਾਰਾ ਕੁਝ ਲੱਭਣਾ ਪੈਂਦਾ ਨਾਲ।
ਸਰ, ਉਹ ਲੇਡੀਜ਼ ਹਰ ਰੋਜ਼ ਅਪ ਡਾਊਨ ਕਰਦੀ ਆ, ਤੁਸੀਂ ਉਹਨੂੰ ਹਰ ਰੋਜ਼ ਵਾਚ ਕਰਦੇ ਹੋ।
ਮੈਂ ਤਾਂ ਕਦੇ ਵੇਖੀ ਨਹੀਂ।
ਉਹ ਇੱਕ ਹੋਰ ਕੁੜੀ ਖੜੀ ਆ, ਉਹਨੇ ਵੀ ਦੱਸਿਆ ਵੀ ਮੇਰੇ ਨਾਲ ਬਦਤਮੀਜ਼ੀ ਕੀਤੀ ਆ।
ਅੱਛਾ।
ਹਾਂਜੀ।
ਅੱਛਾ, ਉਰੇ ਆਓ ਮੁੰਡੇ, ਮੇਰੇ ਕੋਲ ਦੋਨੇ ਆਓ, ਦੋਨੇ ਆਓ ਮੇਰੇ ਕੋਲ, ਇੱਧਰ ਆਓ। ਆਪਾਂ ਕਿੰਨੀ ਕੁ ਬਦਤਮੀਜ਼ੀ ਕਰਦੇ ਨਾ ਲੋਕਾਂ ਨੂੰ।
ਅੱਜ ਸਰ ਕੀ ਹੋਇਆ? ਅਸੀਂ ਤੁਹਾਡੀ ਗੱਲ ਨਹੀਂ ਕਰਦੇ ਸਰ, ਭਾਈ ਤੁਹਾਨੂੰ ਤਾਂ ਕਹਿੰਦੇ ਨਹੀਂ ਮੈਂ ਤੁਸੀਂ ਬਦਤਮੀਜ਼ੀ ਕਰ, ਅਸੀਂ ਇਹਨਾਂ ਦੀ ਗੱਲ ਕਰਦੇ ਆ।
ਓ ਯਾਰ, ਮੇਰੀ ਗੱਲ ਯਾਰ, ਤੂੰ ਕੱਲੀ ਮੇਰੀ ਗੱਲ ਕਰ ਯਾਰ, ਸਿਰਫ ਮੇਰੀ ਗੱਲ ਕਰ ਬਸ।
ਹਾਂਜੀ
ਮੇਰੀ ਗੱਲ ਕਰ, ਕਿਉਂ ਮੇਰੇ ਮੈਡਮ ਨੂੰ ਕਹਿਣਾ? ਮੇ- ਮੇਰੀ ਗੱਲ ਕਰ।
ਸਰ, ਮੈਂ ਸਰ ਜਿਹੜੀ ਮੈਂ ਅਸੀਂ ਤਾਂ ਸਰ ਜੋ ਸਾਹਮਣੇ ਦੇਖ ਰਹੇ ਆ, ਅਸੀਂ ਉਹ ਅਸੀਂ
ਓ ਯਾਰ, ਤੂੰ ਮੇਰੀ ਗੱਲ ਕਰ ਲਈ। ਮੈਂ ਕਹਿਣਾ ਭਰਾ, ਤੂੰ ਮੇਰੀ ਕ- ਮੈਂ ਕਰਾਂ, ਮੈਂ ਸੋਚ ਲੱਗਿਆ, ਮੈਂ ਛੱਡ, ਬਸ ਮੇਰੀ ਗੱਲ ਦੀ ਗੱਲ ਕਰ ਬਸ।
ਮਤਲਬ ਜੇ ਤੁਸੀਂ ਐਸ ਚ ਲੱਗੇ ਨਾ, ਤੁਸੀਂ ਇਹ ਸਾਰਾ ਕੁਝ ਤੇ ਬਦਤਮੀਜ਼ੀ ਕਰੋਗੇ, ਆਉਂਦੀਆਂ ਜਿਹੜੀਆਂ ਜਨਾਨੀਆਂ ਤੁਸੀਂ ਫੜੋਗੇ, ਠੀਕ ਆ ਨਾ?
ਹਾਂ।
ਉਹਨਾਂ ਨਾਲ ਬਦਤਮੀਜ਼ੀ ਕਰੋਗੇ, ਧੱਕੇ ਨਾਲ ਤੁਸੀਂ ਫੜ ਕੇ ਅੰਦਰ ਲੈ ਜਾਓਗੇ, ਠੀਕ ਆ ਨਾ?
ਉਹ ਸੁਣ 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 ਸੁਣ, ਚੋਰੀ ਚੋਰੀ ਫੜਨ ਵਾਸਤੇ ਸੁਣਾ।
ਮ- ਮਤਲਬ ਮਤਲਬ ਅੰਦਰ ਜਾ ਕੇ ਤੁਸੀਂ ਚੋਰੀ ਕਰਨੀ ਸੀ ਨਾ।
ਹੈਲੋ, ਉਹ ਚੋਰੀ ਫੜਨ ਵਾਸਤੇ ਭੈਣ ਚੋ ਸਾਰੀ ਚੀਜ਼ਾਂ ਲੱਭਣੀ ਪੈਂਦੀ ਨਾਲ।
ਮੈਂ ਜਿਹੜੀ ਮੈਂ ਗੱਲ ਕਰਦਾ ਸਰ, ਮੇਰੀ ਗੱਲ ਸੁ- ਮੇਰੀ ਤਾਂ ਗੱਲ ਸੁਣੋ। ਮਤਲਬ ਤੁਸੀਂ ਧੱਕੇ ਨਾਲ ਅੰਦਰ ਜਨਾਨੀ ਲੈ ਕੇ ਜਾਓਗੇ ਤੁਸੀਂ?
ਉਹ ਨੋਟ ਕਰੋ, ਦਸ ਹਜ਼ਾਰ ਵਾਲਾ ਪੰਜਾਬੀ ਚ।
ਕਿਹਨਾਂ ਨੂੰ ਭਜਾਉਣਾ ਸਰ? ਦੱਸੋ ਕੌਣ ਭਜਾਊਗਾ ਸਾਨੂੰ ਸਾਨੂੰ ਹਾਂਜੀ ਦੱਸੋ।
ਨਹੀਂ ਨਹੀਂ, ਭਜਾਣਾ ਕਿਹੜਾ ਭਰਾਵਾ।
ਹਾਂ।
ਇਹਨਾਂ ਸਾਡੇ ਆਉਂਦੇ ਨੇ ਮਹਾਰਾਜ, ਆਹੀ ਅਹ, ਉੱਥੇ ਖੜੇ ਸੀਗੇ।
ਮਤਲਬ ਤੁਸੀਂ ਸਾਨਾ ਬਦਤਮੀਜ਼ੀ ਕਰਦੇ ਆ, ਭਜਾਓ ਇਹਨਾਂ ਨੂੰ ਤੁਸੀਂ, ਪਰ ਲੇਡੀਜ਼ ਨਾਲ ਤਾਂ ਕਰਨਾ ਹੀ ਕਰਨੀ ਆ।
ਹੂੰ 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 ਹੂੰ।
ਸਰ, ਫਿਲੌਰ ਰੇਲਵੇ ਸਟੇਸ਼ਨ ਤੇ ਇੱਕ ਪੁਲਿਸ ਮੁਲਾਜ਼ਮ ਨੇ, ਜਿਹੜਾ ਜਿਹੜਾ ਚੌਂਕੀ ਇੰਚਾਰਜ ਹੈਗਾ ਦੀਦਾਰ ਸਿੰਘ, ਉਹਨੇ ਇੱਕ ਲੇਡੀ ਨਾਲ ਬਦਤਮੀਜ਼ੀ ਕੀਤੀ ਹੈਗੀ ਆ।
ਜੀ।
ਤੁਸੀਂ ਮੌਕੇ ਤੇ ਆਏ ਸਰ, ਕੀ ਮਾਮਲਾ ਹੈਗਾ?
ਮੈਨੂੰ ਸੂਚਨਾ ਮਿਲੀ ਸੀ ਚੌਂਕੀ ਵਾਲੇ ਵੱਲੋਂ ਕਿ ਇਦਾਂ ਨਾ ਕਿ ਆਪਣਾ ਮੁਲਾਜ਼ਮ ਉੱਥੇ ਦੀਦਾਰ ਸਿੰਘ, ਉਹਨਾਂ ਨੇ ਕੋਈ ਲੇਡੀ ਲੰਘ ਰਹੀ ਸੀ, ਮੋਬਾਈਲ ਤੇ ਗੱਲ ਕਰ ਰਹੀ ਸੀ, ਉਹਨਾਂ ਤੇ ਬਹਿਸ ਬੂਸ ਹੋਈ ਆ ਕਿ ਉਹਨਾਂ ਕੋਲ ਕੁੜੀ ਕਹਿੰਦੀ ਬਦਤਮੀਜ਼ੀ ਕੀਤੀ ਆ।
ਜੀ। ਜੀ।
ਮੈਂ ਆਇਆ, ਕੁੜੀ ਨੂੰ ਪੁੱਛਿਆ ਬੇਟੇ ਨੂੰ ਕਿ ਪੁੱਤਰ ਕੀ ਹੈ, ਤੁਹਾਨੂੰ ਕੀ ਕੋਈ ਪ੍ਰੋਬਲਮ ਆ, ਦੱਸੋ ਕੀ ਕੀਤਾ ਉਹਨੇ।
ਜੀ।
ਤੋਂ ਦੱਸੀ ਸਾਡੀ ਗੱਲ ਸਾਨੂੰ।
ਜੀ।
ਤੇ ਹੁਣ ਸਾਡੇ ਉਹ ਮੁਲਾਜ਼ਮ ਨੇ ਇਹਨਾਂ ਕੋਲ ਸੋਰੀ ਫੀਲ ਕਰ ਲਈ ਆ ਕਿ ਗਾਂਹ ਭਵਿੱਖ 'ਚ ਇਦਾਂ ਨਹੀਂ ਹੋਏਗਾ, ਤੇ ਬੱਚਾ ਵੀ ਉਹ ਸਹਿਮਤ ਹੋ ਗਿਆ।
ਜੀ।
ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਨੀ। ਰਿਟਨ ਸਟੇਟਮੈਂਟ ਨੂੰ ਕਿਹਾ ਸੀ, ਉਹ ਕਹਿੰਦੇ ਨਹੀਂ, ਮੈਨੂੰ ਜੀ ਤਸੱਲੀ ਹੈ ਮੇਰੀ ਕਿ ਚਲੋ ਗਾਂਹ ਤੋਂ ਇੱਥੋਂ ਹੀ ਲੰਘਦੇ ਆ, ਸਾਡਾ ਰੂਟੀਨ ਤੇ ਲੰਘਣਾ ਲਾਂਘਾ ਹੈਗਾ ਕਿ ਸਾਨੂੰ ਕੋਈ ਗਾਂਹ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ।
ਜੀ।
ਉਹ ਵਿਸ਼ਵਾਸ ਦਵਾਤਾ, ਇਸ ਬੰਦੇ ਨੂੰ ਇੱਥੋਂ ਬਦਲੀ ਕਰ ਦਿੱਤੀ ਜਾਏਗੀ।
ਓਕੇ ਜੀ।
ਠੀਕ ਹੈ ਜੀ, ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਨ ਸਾਨੂੰ, ਉਹਨਾਂ ਨੂੰ ਕਿਹਾ ਸੀ, ਉਹ ਸੈਟੀਸਫਾਈ ਨੇ ਹੁਣ।
ਓਕੇ ਜੀ, ਠੀਕ ਹੈ।